ਮਾਰੋ ਨਿਗਾਹ ਵੀ, ਕਲਮਾਂ ਵਾਲਾ ਜਿਹੜਾ ਬਾਜਰਾ, ਇਹ ਪਿਛਲੇ ਸਾਲ ਵਾਲਾ ਮੂਢਾ ਰੱਖਿਆ ਹੋਇਆ ਸੀ। ਥੱਲੇ ਦੇਖੋ ਭੋਰਾ ਵੀ ਜੜਾਂਗਾ ਜਿਹਾ ਨਹੀਂ ਹੈਗਾ। ਕਈਆਂ ਦੇ ਯਾਰ ਆਹ ਥੱਲੇ ਬਹੁਤ ਜੜਾਂ ਜਿਹੀਆਂ ਹੁੰਦੀਆਂ ਨੇ। ਆਪਾਂ ਨੇ ਵੱਢਿਆ ਹੈ ਜੜਾਂ ਤੋਂ ਜਮਾਂ ਹੀ ਰਗੜ ਕੇ। ਜਿਹੜਾ ਆਪਾਂ 2 ਇੰਚ ਉੱਚਾ ਵੱਢ ਲੈਂਦੇ ਆ, ਫੇਰ ਉਹ ਅਗਲੇ ਸਾਲ ਅਗਲੀ ਵਾਢ ਨੂੰ ਹੋਰ ਉੱਚਾ ਆ ਜਾਂਦਾ, ਉਹਦੇ ਥੱਲੇ ਜੜਾਂ ਜਿਹੀਆਂ ਖਰਾਬ ਕਰਦੀਆਂ ਨੇ। ਆਹ ਦੇਖ ਲਓ, ਜਮਾਂ ਹੀ ਬਿਲਕੁਲ ਸਹੀ ਖੜਾ। ਇਹ ਹੈਗਾ ਜਿਹੜਾ ਗੰਨੇ ਦੀ ਨਸਲ ਚੋਂ ਆ। ਬੀਜਣਾ ਆਪਾਂ ਨੇ ਹੋਰ ਉਧਰ ਜਮੀ ਵੱਢੀ ਆ ਥੋੜੀ ਜਿਹੀ, ਉਹਦੀ ਜਗ੍ਹਾ ਬੀਜਾਂਗੇ। ਹੁਣ ਟਾਈਮ ਆ, ਮੀਂਹ ਆ ਗਿਆ, ਕੱਲ ਪੈ ਗਿਆ ਛਰਾਟਾ ਜਿਹਾ, ਅੱਜ ਗਿਰੀ ਜਾਂਦਾ। 2 ਦਿਨ ਚ ਬੱਤ ਆ ਜਾਣਾ, ਫੇਰ ਆਪਾਂ ਉਹਦੀ ਜਗ੍ਹਾ ਬੀਜਾਂਗੇ। ਇਹ ਹੈਗਾ ਮਾਰੋ ਨਿਗਾਹ ਜਿਵੇਂ ਗੰਨੇ ਵਾਲੀ ਪੋਰੀ ਚੋਂ ਆ। ਇੱਕ ਇਧਰਲੇ ਪਾਸੇ ਆ, ਇਹ ਗੰਨੇ ਵਾਲਾ ਨਹੀਂ ਹੈਗਾ, ਇਹ ਦੂਜਾ ਕੋਈ ਹੋਰ ਕਿਸਮ ਦੇ। ਇਹ KVK Samrala ਤੋਂ ਲਿਆਂਦਾ ਸੀ ਮੈਂ। ਇਹ ਵੀ ਥੱਲਿਓਂ ਵਧੀਆ ਸਾਫ਼ ਓਕਣੇ। ਇਹ ਮਾਰੋ ਨਿਗਾਹ ਕਿਹੜਾ। ਇੱਧਰ ਤਾਂ ਹੈਗਾ ਇਹ ਜਿਹੜਾ KVK Samrala ਤੋਂ ਲਿਆਇਆ ਸੀ, ਇੱਧਰ ਆ ਮੇਰੇ ਤੋਂ ਗੰਨੇ ਜਿਹੇ ਵਾਲਾ। ਇਹ ਦੋਏ ਵੈਰਾਈਟੀਆਂ ਖੜੀਆਂ ਨੇ। ਇਹ ਬੀ ਵਾਸਤੇ ਹੀ ਰੱਖਿਆ ਥੋੜਾ ਜਿਹਾ ਆਪਾਂ ਨੇ, ਜਿਹੜਾ ਬਚ ਗਿਆ ਕੋਈ ਮਿੱਤਰ ਮੇਲੀ ਲੈ ਜੂ।